ਲਓ ਜੀ, ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਪਟਾਕਾ ਪੈ ਗਿਆ ਤੇ ਇੱਕ ਹੋਰ ਵਿਕਟ ਡਿੱਗ ਪਈ ਹੈ। ਆਮ ਆਦਮੀ ਪਾਰਟੀ ਨੇ ਅੱਜ ਆਪਣੀ ਹੀ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਹੈ। ਪਿਛਲੇ ਦਿਨੀਂ ਵੀ ਆਮ ਆਦਮੀ ਪਾਰਟੀ ਨੇ ਮੋਗਾ ਜ਼ਿਲ੍ਹੇ ਦੇ ਦੋ ਵੱਡੇ ਆਗੂਆਂ ਨੂੰ ਪਾਰਟੀ ਦੇ ਵਿੱਚੋਂ ਛੇ ਮਹੀਨੇ ਲਈ ਬਾਹਰ ਕੱਢਿਆ ਤੇ ਹੁਣ ਅੱਜ ਪਟਿਆਲਾ ਦੀ ਜ਼ਿਲ੍ਹਾ ਪ੍ਰਧਾਨ ਸ਼ਵੇਤਾ ਜਿੰਦਲ ਨੂੰ ਪਾਰਟੀ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਸਸਪੈਂਡ ਕੀਤਾ। ਮਾਮਲਾ ਕੀ ਹੈ? ਜਿਹੜੀ ਸ਼ਵੇਤਾ ਜਿੰਦਲ ਹੈ, ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਵਿੰਗ ਦੀ ਪ੍ਰਧਾਨ ਹੈ ਤੇ ਪਿਛਲੇ ਦਿਨਾਂ ਤੋਂ ਉਹ ਆਪਣੀ ਹੀ ਸਰਕਾਰ ਦੇ ਖਿਲਾਫ ਧਰਨੇ ਦੇ ਉੱਪਰ ਬੈਠੀ ਸੀ। ਭਾਵੇਂ ਉਹ ਪੁਲਿਸ ਦੇ ਖਿਲਾਫ ਧਰਨਾ ਲਾ ਕੇ ਬੈਠੀ ਸੀ, ਪਰ ਇੱਕ ਤਰ੍ਹਾਂ ਨਾਲ ਉਹ ਆਪਣੀ ਹੀ ਸਰਕਾਰ ਦੇ ਖਿਲਾਫ ਧਰਨਾ ਲਾ ਰਹੀ ਸੀ। ਉਹ ਇਨਸਾਫ ਮੰਗ ਰਹੀ ਸੀ। ਉਹ ਕਹਿ ਰਹੀ ਸੀ ਕਿ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਉਹ ਕਹਿ ਰਹੀ ਸੀ ਕਿ ਪੁਲਿਸ ਇਨਸਾਫ ਨਹੀਂ ਦਿੰਦੀ। ਉਹ ਕਹਿੰਦੀ ਸੀ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਉਹਦੇ ਆਵਾਜ਼ ਉਠਾਉਣ ਕਰਕੇ, ਸਰਕਾਰ ਤੇ ਪ੍ਰਸ਼ਾਸਨ ਤੇ ਸਵਾਲ ਉਠਾਉਣ ਕਰਕੇ ਹੁਣ ਉਸ ਨੂੰ ਆਮ ਆਦਮੀ ਪਾਰਟੀ ਨੇ ਪਾਰਟੀ ਚੋਂ ਬਾਹਰ ਕੱਢ ਦਿੱਤਾ। ਹੁਣ ਸਵਾਲ ਇਹ ਪੈਦਾ ਹੋ ਗਿਆ ਕਿ ਕੀ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਲੋਕਾਂ ਦਾ ਸਰਕਾਰ ਔਰ ਪ੍ਰਸ਼ਾਸਨ ਦੇ ਉੱਪਰ ਸਵਾਲ ਉਠਾਉਣਾ ਗੁਨਾਹ ਬਣ ਗਿਆ? ਜੇਕਰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਸਵਾਲ ਉਠਾਉਣ ਕਰਕੇ ਜਾਂ ਇਨਸਾਫ ਦੀ ਮੰਗ ਕਰਨ ਕਰਕੇ ਆਪਣੇ ਹੀ ਆਗੂਆਂ ਨੂੰ ਐਦਾਂ ਪਾਰਟੀ ਚੋਂ ਸਸਪੈਂਡ ਕਰਨ ਲੱਗੀ ਹੈ, ਤਾਂ ਫਿਰ ਆਮ ਲੋਕਾਂ ਬਾਰੇ ਉਹ ਕੀ ਸੋਚਦੀ ਹੋਵੇਗੀ? ਮਾਮਲਾ ਕੀ ਸੀ? ਜਿਹੜੀ ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਵਿੰਗ ਦੀ ਪਟਿਆਲਾ ਦੀ ਪ੍ਰਧਾਨ ਸ਼ਵੇਤਾ ਜਿੰਦਲ ਹੈ ਤੇ ਉਹਦਾ ਪਤੀ ਜਿਹੜਾ ਕ੍ਰਿਸ਼ਨ ਜਿੰਦਲ ਹੈ, ਉਹਨਾਂ ਨੇ Live Sach TV ਦੇ ਉੱਪਰ ਮੇਰੇ ਯਾਨੀ ਕਿ ਡਾਕਟਰ ਬਖਸ਼ੀਸ਼ ਆਜ਼ਾਦ ਦੇ ਨਾਲ ਗੱਲ ਕਰਦਿਆਂ ਇਹ ਦੱਸਿਆ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀਂ ਉਹ ਇੱਕ ਮੋਬਾਈਲ ਸ਼ਾਪ ਦੇ ਉੱਪਰ ਗਏ ਸੀਗੇ। ਉੱਥੇ ਉਹਨਾਂ ਨੇ ਆਪਣਾ ਮੋਬਾਈਲ ਦਿਖਾਇਆ ਤੇ ਮੋਬਾਈਲ ਵਾਲੇ ਨੇ ਉਹਨਾਂ ਦਾ ਜਿਹੜਾ ਸਾਰਾ ਮੋਬਾਈਲ ਫੋਨ ਦਾ ਡਾਟਾ ਸੀ, ਉਹ ਉਡਾ ਦਿੱਤਾ ਤੇ ਮੋਬਾਈਲ ਫੋਨ ਬੰਦ ਕਰ ਦਿੱਤਾ। ਉਹ ਕਹਿੰਦੇ ਕਿ ਉਸ ਤੋਂ ਬਾਅਦ ਉਹ ਗੱਲ ਵੱਧਦੀ ਵੱਧਦੀ ਇੱਥੋਂ ਤੱਕ ਚਲੀ ਗਈ ਕਿ ਉਸ ਮਹਿਲਾ ਵਿੰਗ ਦੀ ਜਿਹੜੀ ਪ੍ਰਧਾਨ ਹੈ, ਉਹਨੂੰ ਥਾਣੇ ਜਾਣਾ ਪਿਆ। ਥਾਣੇ ਨੇ ਇਨਸਾਫ ਨਹੀਂ ਦਿੱਤਾ, ਫਿਰ ਉਸ ਨੂੰ ਥਾਣੇ ਅੱਗੇ ਧਰਨਾ ਲਾਉਣਾ ਪਿਆ ਔਰ ਧਰਨਾ ਲੰਬਾ ਚੱਲਿਆ, ਪਰ ਜਦੋਂ ਇਨਸਾਫ ਨਹੀਂ ਮਿਲਿਆ ਤਾਂ ਉਹ ਅੱਗੇ ਹੀ ਅੱਗੇ ਆਵਾਜ਼ ਉਠਾਉਂਦੀ ਗਈ, ਤਾਂ ਫਿਰ ਉਸ ਨੂੰ ਪਾਰਟੀ ਨੇ ਪਾਰਟੀ ਦੇ ਵਿੱਚੋਂ ਸਸਪੈਂਡ ਕਰ ਦਿੱਤਾ। ਆਮ ਆਦਮੀ ਪਾਰਟੀ ਚੋਂ ਜਿੰਨੇ ਵੀ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ, ਉਹ ਸਾਰੇ ਹੀ ਇਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਆਵਾਜ਼ ਉਠਾਉਣ ਦਾ ਜਾਂ ਸਵਾਲ ਕਰਨ ਦਾ ਅਧਿਕਾਰ ਨਹੀਂ ਹੈ। ਉਹ ਕਹਿੰਦੇ ਨੇ ਕਿ ਜਿਹੜਾ ਵੀ ਬੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਉਠਾ ਦਿੰਦਾ ਹੈ, ਉਹਨੂੰ ਹੀ ਪਾਰਟੀ ਕਾਰਵਾਈ ਕਰ ਦਿੰਦੀ ਹੈ, ਬਾਹਰ ਕੱਢ ਦਿੰਦੀ ਹੈ, ਅਨੁਸ਼ਾਸਨੀ ਕਾਰਵਾਈ ਕਰ ਦਿੰਦੀ ਹੈ। ਹੁਣ ਇਹ ਪੂਰਾ ਮਾਮਲਾ ਕੀ ਸੀ ਜਿਹਦੇ ਕਾਰਨ ਇਹ ਸਾਰਾ ਰੌਲਾ ਪਿਆ, ਜਿਹਦੇ ਕਾਰਨ ਉਹਨਾਂ ਨੂੰ ਥਾਣੇ ਅੱਗੇ ਧਰਨਾ ਲਾਉਣਾ ਪਿਆ, ਜਿਹਦੇ ਕਾਰਨ ਕਰਕੇ ਫਿਰ ਹੁਣ ਸਸਪੈਂਡ ਕਰਨ ਤੱਕ ਗੱਲ ਪਹੁੰਚ ਗਈ ਹੈ, ਉਹ ਤੁਹਾਨੂੰ ਆ ਅੱਗੇ ਸੁਣਾਉਣੇ ਆ। ਸਾਡੇ ਨਾਲ ਫੋਨ ਲਾਈਨ ਦੇ ਉੱਪਰ ਜੁੜੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਸ਼ਵੇਤਾ ਜਿੰਦਲ ਦੇ ਪਤੀ, ਹਸਬੰਡ ਕ੍ਰਿਸ਼ਨ ਜਿੰਦਲ ਨੇ, ਉਹ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਜੁੜੇ ਨੇ। ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਔਰ ਪੂਰੀ ਗੱਲ ਤੁਸੀਂ ਸਮਝੋ ਕਿ ਅਸਲ ਮਾਮਲਾ ਕੀ ਸੀ। ਆ ਸੁਣੋ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਾਹਿਬ, Live Sach TV ਤੋਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ, ਹੁਕਮ ਕਰੋ ਸਰ।
ਅੱਛਾ, ਇਸ ਤਰ੍ਹਾਂ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਆਗੂ ਸੀਗੇ ਸ਼ਵੇਤਾ ਜਿੰਦਲ, ਉਹਨਾਂ ਦੇ ਪਰਿਵਾਰ ਤੋਂ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਮੈਂ ਹਸਬੈਂਡ ਬੋਲਦਾ ਜੀ ਉਹਨਾਂ ਦਾ।
ਅੱਛਾ, ਤੁਸੀਂ ਉਹਨਾਂ ਦੇ ਪਤੀ ਹੋ, ਠੀਕ ਹੈ। ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਕ੍ਰਿਸ਼ਨ ਜਿੰਦਲ ਹੈ ਜੀ।
ਠੀਕ ਹੈ। ਅੱਛਾ ਕ੍ਰਿਸ਼ਨ ਜਿੰਦਲ ਜੀ, ਇਸ ਤਰ੍ਹਾਂ ਹੈ ਕਿ ਇੱਕ ਪਿਛਲੇ ਦਿਨੀ ਇੱਕ ਬਹੁਤ ਵੱਡਾ ਮਾਮਲਾ ਪੰਜਾਬ ਦੇ ਵਿੱਚ ਆਇਆ ਕਿ ਤੁਹਾਡੇ ਪਤਨੀ ਜਿਹੜੇ ਆਮ ਆਦਮੀ ਪਾਰਟੀ ਦੇ ਇੱਥੇ ਆਗੂ ਸੀਗੇ ਤੇ ਉਹਨਾਂ ਨੇ ਇੱਕ ਬਹੁਤ ਵੱਡਾ ਮਾਮਲਾ ਉਠਾਇਆ।
ਹਾਂਜੀ।
ਉਹ ਕਹਿੰਦੇ ਕਿ ਮੈਂ ਆਪਣਾ ਫੋਨ ਠੀਕ ਕਰਨ ਲਈ ਦਿੱਤਾ ਸੀ ਤੇ ਉਹਦੇ 'ਚ ਮਤਲਬ ਡਾਟਾ ਮੇਰਾ ਖਰਾਬ ਕਰ ਦਿੱਤਾ। ਉਹ ਮਾਮਲਾ ਇੱਕ ਤਾਂ ਦੱਸੋ ਕੀ ਹੈ,
ਫੋਨ ਵੀ ਖਰਾਬ ਕਰਤਾ ਜੀ, ਫੋਨ ਵੀ ਫੋਨ ਵੀ ਖਰਾਬ ਕਰਤਾ।
ਇੱਕ ਤਾਂ ਉਹ ਮਾਮਲਾ ਦੱਸੋ ਕੀ ਹੈ, ਔਰ ਦੂਸਰਾ ਅੱਜ ਖਬਰ ਆ ਰਹੀ ਹੈ ਕਿ ਉਹ ਰੌਲਾ ਪਾਉਣ ਕਰਕੇ, ਉਹ ਮੁੱਦਾ ਉਠਾਉਣ ਕਰਕੇ ਤੁਹਾਡੀ ਪਤਨੀ ਨੂੰ ਆਮ ਆਦਮੀ ਪਾਰਟੀ ਨੇ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਹੈ। ਇਹ ਪੂਰਾ ਮਾਮਲਾ ਦੱਸੋ ਕੀ ਹੈ ਜੀ?
ਹਾਂਜੀ। ਇਹ ਸਰ ਦੇਖੋ, ਇੱਕ ਜਿਵੇਂ ਆਪਾਂ ਜਨਰਲ 'ਚ ਜਾਂਦੇ ਹਾਂ ਮੋਬਾਈਲ ਸ਼ੋਪ 'ਤੇ ਨਾ, ਉੱਦਾਂ ਮੈਡਮ ਸ਼ਵੇਤਾ ਜਿੰਦਲ ਮੋਬਾਈਲ ਸ਼ੋਪ 'ਤੇ ਗਏ।
ਹਾਂਜੀ। ਅੱਛਾ ਜੀ।
ਉਹ ਪਾਵਰ ਬੈਂਕ ਵਗੈਰਾ ਖਰੀਦਣਾ ਸੀ, ਤਾਂ ਕੋਈ ਐਪ ਦੀ ਉਹਨਾਂ ਨਾਲ ਗੱਲ ਕੀਤੀ ਵੀ ਇਹ ਐਪ ਬਾਰੇ ਤੁਹਾਨੂੰ ਨੌਲੇਜ ਹੈ?
ਹਾਂਜੀ। ਹੂੰ।
ਉਹ ਕਹਿੰਦਾ ਮੈਨੂੰ ਮੋਬਾਈਲ ਦਿਖਾ ਦਿਓ ਜੀ। ਜਦੋਂ ਮੋਬਾਈਲ ਉਹਨੂੰ ਪਕੜਾਇਆ, ਉਹਨੇ ਕੋਈ ਐਸੀ ਐਪ ਡਾਊਨਲੋਡ ਕਰਤੀ, ਮੈਡਮ ਦੇ ਫੋਨ ਨੇ ਵਰਕਿੰਗ ਸਟਾਰਟ ਕਰ ਬੰਦ ਕਰਤੀ, ਕੰਮ ਕਰਨਾ ਬੰਦ ਕਰਤਾ।
ਹੂੰ। ਹੂੰ। ਅੱਛਾ। ਹੂੰ।
ਕਦੇ ਘੰਟਾ ਕੰਮ ਕਰਦਾ, ਕਦੇ ਨਹੀਂ ਕਰਦਾ, ਮਤਲਬ ਖਰਾਬ ਕਰਤਾ ਫੋਨ।
ਅੱਛਾ ਜੀ।
ਫਿਰ ਉਹਦੇ ਸਾਰਾ ਦਿਨ ਮੈਡਮ ਨੂੰ ਹਰਾਸ ਕਰਦਾ ਰਿਹਾ, ਹੁਣ ਠੀਕ ਹੋ ਜੂ, ਫਲਾਣਾ ਹੋ ਜੂ, ਗੇੜੇ ਕਢਾਈ ਗਿਆ ਮੈਡਮ ਦੇ।
ਹਾਂਜੀ। ਅੱਛਾ।
ਅਗਲੇ ਦਿਨ ਵੀ ਦੁਪਹਿਰ ਤੱਕ ਐਂ ਕਰੀ ਗਿਆ ਉਹ।
ਹਾਂਜੀ।
ਫਿਰ ਦੁਪਹਿਰ ਨੂੰ ਉਹ ਬਦਤਮੀਜ਼ੀ 'ਤੇ ਉਤਰਿਆ ਆ।
ਅੱਛਾ ਜੀ।
ਫਿਰ ਮੈਡਮ ਪੁਲਿਸ ਸਟੇਸ਼ਨ ਚਲੇ ਗਏ ਮੋਬਾਈਲ ਲੈ ਕੇ।
ਅੱਛਾ ਜੀ।
ਇਕੱਲੇ ਗਏ ਆ ਉਹ, ਕੋਈ ਉਹਨਾਂ ਦੀ ਐਸੀ ਮਨਸ਼ਾ ਨਹੀਂ ਸੀ ਵੀ ਆਪਾਂ ਕੋਈ ਰੌਲਾ ਪਾਉਣਾ, ਕੋਈ ਰਪਟਾ ਪਾਉਣਾ।
ਹੂੰ ਹੂੰ ਹੂੰ।
ਇਕੱਲੇ ਗਏ ਸੀਗੇ, ਪੁਲਿਸ ਨੂੰ ਕਿਹਾ ਵੀ ਮੈਨੂੰ ਪਰੇਸ਼ਾਨੀ ਆ ਰਹੀ ਹੈ, ਮੇਰਾ ਸਾਰਾ ਕੰਮ ਰੁਕ ਗਿਆ, ਵੀ ਮੇਰੀ ਹੈਲਪ ਕਰ ਦਿਓ।
ਹੂੰ। ਹੂੰ ਹੂੰ
ਉਹਨੂੰ ਮੋਬਾਈਲ ਵਾਲੇ ਨੂੰ ਬੁਲਾਇਆ ਉੱਥੇ, ਤਾਂ ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਮੈਨੂੰ ਸ਼ਾਮ ਤੱਕ ਦਾ ਟਾਈਮ ਦਿਓ, ਮੈਂ ਠੀਕ ਕਰ ਦਾਂਗਾ।
ਹੂੰ। ਹਾਂਜੀ।
ਸ਼ਾਮ ਨੂੰ ਮੈਡਮ ਛੇ ਵਜੇ ਫੇਰ ਇਕੱਲੇ ਗਏ, ਈਵਨ ਮੈਨੂੰ ਵੀ ਲੈ ਕੇ ਨਹੀਂ ਗਏ।
ਅੱਛਾ।
ਅਸੀਂ ਬਾਅਦ 'ਚ ਗਏ ਹਾਂ।
ਹੂੰ, ਠੀਕ ਹੈ
ਉਹ ਉੱਥੇ ਚਾਰ ਬੰਦੇ, ਤਿੰਨ ਬੰਦੇ ਲੈ ਕੇ ਆ ਗਿਆ।
ਜੀ।
ਪਤਾ ਨਹੀਂ ਜੀ ਉਹਨੂੰ ਸਾਡੇ ਜਿਹੜੇ ਪਟਿਆਲਾ ਰੂਰਲ ਦੇ ਬੜੇ ਆਮ ਆਦਮੀ ਪਾਰਟੀ ਦੇ ਹੈੱਡ ਨੇ, ਨੇਤਾ ਨੇ, ਉਹਨਾਂ ਦੇ ਬੇਟੇ ਨੇ ਫੋਨ ਕਰਿਆ, ਕੀ ਕਰਿਆ, ਉਹ ਪੁਲਿਸ ਵਾਲਿਆਂ ਦੇ ਸਾਹਮਣੇ ਬਦਤਮੀਜ਼ੀ ਕਰਨ ਲੱਗ ਗਿਆ।
ਹੂੰ ਹੂੰ ਹੂੰ
ਮੈਡਮ ਇਕੱਲੇ ਗਏ ਸੀ, ਮੈਡਮ ਉੱਥੇ ਰੋਣ ਲੱਗ ਗਏ ਬਾਹਰ ਆ ਕੇ।
ਹਾਂਜੀ। ਹੂੰ, ਨਹੀਂ, ਤੁਹਾ ਜਿਹੜੇ ਜਿਹੜੇ ਤੁਹਾਡੇ ਮੈਡਮ ਨੇ, ਤੁਹਾਡੇ ਪਤਨੀ ਨੇ, ਉਹ ਵੀ ਆਮ ਆਦਮੀ ਪਾਰਟੀ ਦੇ ਨੇਤਾ ਨਹੀਂ?
ਇੱਕ ਰੋਲ ਉਹ ਜ਼ਿਲ੍ਹਾ ਪ੍ਰਧਾਨ ਨੇ ਜੀ।
ਅੱਛਾ, ਜ਼ਿਲ੍ਹਾ ਪ੍ਰਧਾਨ ਨੇ, ਤਾਂ ਉਹ ਕਿਹਨਾਂ ਨੂੰ ਲੈ ਆਇਆ ਫਿਰ ਨਾਲ? ਉਹ ਉਹਦੇ ਉਹਨੂੰ ਕਿਹਨਾਂ ਨੇ ਥਾਪੜਾ ਦਿੱਤਾ?
ਉਹ ਉਹਨੂੰ ਸਾਡੇ ਇੱਥੇ ਹੀ ਆਮ ਆਦਮੀ ਪਾਰਟੀ ਦੇ ਇੱਕ ਵੱਡਾ ਲੀਡਰ ਹੈ ਜੀ ਪਟਿਆਲਾ ਰੂਰਲ ਦਾ, ਉਹਨਾਂ ਦੇ ਬੇਟੇ ਨੇ।
ਅੱਛਾ, ਠੀਕ ਹੈ।
ਹਾਂ, ਉਹਦਾ ਅਸੀਂ ਨਾਮ ਨਹੀਂ ਲੈ ਸਕਦੇ, ਦੇਖੋ ਆਪਣੀ ਜਾਨ ਮਾਲ ਵੀ ਬਚਾਉਣੀ ਆ, ਪੰਜਾਬ 'ਚ ਰਹਿੰਦੇ ਆ।
ਹੂੰ, ਠੀਕ ਹੈ।
ਉਹ ਸਾਰੇ ਸਬੂਤ ਮਿਲ ਗਏ ਆ।
ਹੂੰ, ਠੀਕ ਹੈ।
ਠੀਕ ਠੀਕ ਹੈ ਜੀ। ਫਿਰ ਮੈਡਮ ਬਾਹਰ ਆ ਕੇ ਰੋਣ ਲੱਗ ਗਏ ਜਦੋਂ ਬਦਤਮੀਜ਼ੀ ਕੀਤੀ। ਉਹ ਕੋਈ ਲੜਨ ਤਾਂ ਗਏ ਨਹੀਂ ਸੀ, ਨਾ ਕੋਈ ਕੇਸ ਮੰਗ ਰਹੇ ਸੀ, ਉਹ ਤਾਂ ਇੰਨੀ ਗੱਲ ਕਹਿੰਦੇ ਸੀ ਵੀ ਇਹ ਤਾਂ ਲਿਖਵਾ ਕੇ ਲੈ ਲਓ ਭਾਈ, ਵੀ ਮੈਨੇ ਕੋਈ ਮੋਬਾਇਲ ਦੀ ਮਿਸਯੂਜ ਨਹੀਂ ਕੀਤੀ ਐਪ 'ਚ ਇਹਨਾਂ ਦੀ, ਤੇ ਇਹ ਤੋਂ ਸੋਰੀ ਲਿਖਵਾ ਲਓ।
ਅੱਛਾ। ਹੂੰ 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 ਠੀਕ ਹੈ।
ਉਹ ਬੰਦੇ ਨੇ ਨਾ ਕੁਛ ਲਿਖਿਆ ਨਾ ਕੋਈ ਸੋਰੀ ਕਰੀ, ਉਹਦੀ ਬਦਤਮੀਜ਼ੀਆਂ ਵਧੀ ਗਈਆਂ ਜੀ, ਕਿਉਂਕਿ ਪੁਲਿਸ ਦੀ ਸ਼ਹਿ ਸੀ ਤੇ ਸਾਡੇ ਇੱਥੇ ਰਾਜਕੁਮਾਰ ਜੀ ਨੇ ਉਹਨਾਂ ਦੀ ਸ਼ਹਿ ਸੀ।
ਹੂੰ
ਰਾਜਕੁਮਾਰ ਨਾਮ ਨਹੀਂ ਲੈ ਰਹੇ, ਆਪਾਂ ਕਹਿ ਦਿੰਦੇ ਹਾਂ ਨਾ ਇੱਕ ਬੜੇ ਬੰਦੇ ਦੇ ਬੇਟੇ ਨੂੰ,
ਹੂੰ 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 ਅੱਛਾ।
ਉਹਦੀ ਸ਼ਹਿ ਸੀਗੀ ਜੀ।
ਹੂੰ ਹੂੰ
ਉਹ ਫੱਟੇ ਚੱਕਣ ਤੇ ਆ ਗਿਆ ਜੀ।
ਅੱਛਾ।
ਉਹਨੇ ਫਿਰ ਸੋਲਾਂ ਅਗਸਤ ਨੂੰ ਮੈਨੂੰ ਫੋਨ ਕੀਤਾ ਰਾਤ ਨੂੰ ਸਾਢੇ ਅੱਠ ਵਜੇ।
ਅੱਛਾ ਜੀ।
ਮੈਨੂੰ ਦੁਨੀਆ ਭਰ ਦੀਆਂ ਗਾਲਾਂ ਕੱਢੀਆਂ, ਮਾਵਾਂ ਭੈਣਾਂ ਦੀਆਂ, ਤੇ ਮਾਰਨ ਦੀ ਧਮਕੀ ਦਿੱਤੀ ਜੀ।
ਹਾਂਜੀ। ਅੱਛਾ ਜੀ, ਠੀਕ ਹੈ।
ਫੇਰ ਮੈਂ ਘਬਰਾ ਗਿਆ ਵੀ ਇਹਦੇ ਪਿੱਛੇ ਤਾਂ ਭਾਈ ਪੱਕੀ ਕੋਈ ਸਾਜ਼ਿਸ਼ ਹੈ।
ਹੂੰ, ਠੀਕ ਹੈ।
ਫਿਰ ਮੈਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮਿਲਿਆ ਤਾਂ ਮੈਨੂੰ ਪਤਾ ਲੱਗਿਆ ਵੀ ਸਾਡੇ ਭਾਈ ਇਹ ਇੱਕ, ਹੁਣ ਮੈਂ ਨਾਂ ਨਹੀਂ ਲੈ ਸਕਦਾ, ਉਹਨਾਂ ਦਾ ਬੇਟਾ ਉਹਦੇ ਪਿੱਛੇ ਹੈ।
ਹੂੰ ਹੂੰ ਹੂੰ
ਉਹ ਉਹ ਬੰਦੇ ਸਾਨੂੰ ਜਦੋਂ ਦੇ ਅਸੀਂ ਪਾਰਟੀ ਨਾਲ ਜੁੜੇ ਹਾਂ ਉਦੋਂ ਦੇ ਹੀ ਸਾਡੀ ਮੈਡਮ ਨੂੰ ਪਰੇਸ਼ਾਨ ਕਰ ਰਹੇ ਨੇ,
ਅੱਛਾ, ਠੀਕ ਹੈ।
ਕਿੱਦਾਂ ਨਾ ਕਿੱਦਾਂ। ਪਹਿਲਾਂ ਐਮ ਸੀ ਦੀ ਇਲੈਕਸ਼ਨਾਂ 'ਚ ਧੋਖਾ ਕੀਤਾ, ਜਦ ਕਿ ਸਾਡੀ ਮੈਡਮ ਦਾ ਨਾ ਫੇਸਬੁੱਕ 'ਤੇ ਪੇਜ ਹੈ ਮੈਡਮ ਸ਼ਵੇਤਾ ਜਿੰਦਲ ਆਜ਼ਾਦ, ਤੁਸੀਂ ਉਹ ਚੈੱਕ ਕਰਾਉਣਾ ਵੀ ਮੈਡਮ ਨੇ ਕਿੰਨਾ ਸੋਸ਼ਲ ਵਰਕ ਕੀਤਾ, ਕਿੰਨੀ ਭੈਣਾਂ ਦੀ ਹੈਲਪ ਕੀਤੀ ਹੈ, ਕਿੰਨੀ ਪਾਰਟੀ ਦੀ ਮਦਦ ਕੀਤੀ ਹੈ।
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ ਹੂੰ
ਈਵਨ ਇਹ ਮੰਤਰੀ ਵੀ ਮੈਡਮ ਕਰਕੇ ਬਣੇ ਨੇ।
ਠੀਕ ਹੈ, ਠੀਕ ਹੈ।
ਹੁਣ ਤੁਸੀਂ ਹਾਲਾਤ ਜਾਣੋਗੇ ਪਟਿਆਲਾ ਰੂਰਲ 'ਚ ਇਹ।
ਨਹੀਂ, ਜੇ ਜੇ ਜੇਕਰ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਜਿਹੜੇ ਪਤਨੀ ਆਮ ਆਦਮੀ ਪਾਰਟੀ ਦੇ ਆਗੂ ਨੇ, ਜੇ ਉਹਨਾਂ ਆਮ ਆਦਮੀ ਪਾਰਟੀ 'ਚ ਇੰਨਾ ਕੰਮ ਕੀਤਾ ਹੈ, ਤਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਨਾਲ ਕਿਉਂ ਨਹੀਂ ਖੜੀ?
ਹਾਂਜੀ ਮੈਂ ਦੱਸਣ ਲੱਗਾ ਨਾ ਜੀ, ਜੋ ਸਾਡੇ ਪਟਿਆਲਾ ਰੂਰਲ ਦੇ ਮਾਲਕ ਨੇ,
ਹੂੰ
ਉਹਨਾਂ ਦੇ ਮੈਡਮ ਨੂੰ, ਜੋ ਲੇਡੀਜ਼ ਨੂੰ ਹਰਾਸ ਕੀਤਾ ਜਾਂਦਾ, ਸਮਝਦੇ ਹੋ ਗੱਲ ਮੇਰੀ?
ਹੂੰ ਹੂੰ
ਮੈਂ ਹਰਾਸ ਦੇ ਮੂਹਰੇ ਇੱਕ ਵਰਡ ਲੱਗਦਾ, ਉਹ ਤਿੰਨ ਸਾਲ ਤੋਂ ਕੀਤਾ ਜਾ ਰਿਹਾ ਸੀ ਬਾਪ ਬੇਟੇ ਵੱਲੋਂ,
ਹਾਂਜੀ। ਹੂੰ ਠੀਕ ਹੈ।
ਠੀਕ ਹੈ। ਉਹ ਸਾਡੇ ਮੈਡਮ ਵਰਗਾ ਤਾਂ ਕੋਈ ਧਾਰਮਿਕ ਬੰਦਾ ਨਹੀਂ ਹੈ, ਤੇ ਨੇਕ ਸਾਫ਼ ਇਮਾਨਦਾਰ ਸ਼ਖਸੀਅਤ ਨੇ। ਇਹਨਾਂ ਨੇ ਉਹਨਾਂ ਨਾਲ ਸਮਝੌਤੇ ਨਹੀਂ ਕੀਤੇ ਜੋ ਉਹ ਚੀਜ਼ਾਂ ਕਹਿੰਦੇ ਸੀਗੇ ਗਲਤ ਕਰਨ ਨੂੰ।
ਹੂੰ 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 ਹੂੰ
ਇਹਨਾਂ ਨੂੰ ਇੱਕ ਦੋ ਵਾਰ ਇਕੱਲੇ ਵੀ ਬੁਲਾਇਆ, ਇਸ ਲਈ ਇਹਨਾਂ ਨੂੰ ਐਮ ਸੀ ਦੀ ਇਲੈਕਸ਼ਨ ਦੀ ਟਿਕਟ ਨਹੀਂ ਦਿੱਤੀ।
ਠੀਕ ਹੈ।
ਇਹਨਾਂ ਦੇ ਬਰਾਬਰ ਦਾ ਤਾਂ ਮੈਂ ਕਹਿੰਦਾ ਪੂਰਾ ਤੁਹਾਨੂੰ ਕਿਤੇ ਵਰਕਰ ਨਹੀਂ ਲੱਭਣਾ ਪਾਰਟੀ 'ਚ, ਕਿਸੇ 'ਚ ਵੀ ਨਹੀਂ ਲੱਭਣਾ। ਪੰਜ ਪੰਜ ਸੌ ਬੰਦਾ ਇਹਨਾਂ ਦੇ ਨਾਲ ਇਕੱਠਾ ਹੁੰਦਾ।
ਪਰ ਉਹੀ ਤਾਂ ਮੇਰਾ ਸਵਾਲ ਹੈ ਜੀ ਕਿ ਤੁਸੀਂ ਤੁਸੀਂ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੂੰ ਇਸ ਚੀਜ਼ ਬਾਰੇ ਜਾਣੂ ਨਹੀਂ ਕਰਵਾਇਆ?
ਉਹ ਉਹ ਪਾਰਟੀ ਉੱਪਰ ਤਾਂ ਜੀ ਦੇਖੋ ਸੁਣਦੀ ਨਹੀਂ ਹੈ, ਉਹ ਸਾਰੇ ਉੱਪਰ ਦਿੱਲੀ ਦੇ ਬੰਦੇ ਨੇ। ਉਹ ਕੋਈ ਗਾਇਤਰੀ ਬਿਸ਼ਨੋਈ ਜੀ ਆਏ ਨੇ ਵੂਮੈਨ ਵਿੰਗ ਤੇ।
ਅੱਛਾ, ਮਤਲਬ ਆਮ ਆਦਮੀ ਪਾਰਟੀ ਦੇ ਅੰਦਰ ਵਰਕਰਾਂ ਦੀ ਸੁਣਵਾਈ ਨਹੀਂ ਹੈ, ਇਹ ਕਹਿ ਰਹੇ ਹੋ?
ਨਹੀਂ ਜੀ, ਨਹੀਂ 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 ਨਹੀਂ, ਕੋਈ ਸੁਣਵਾਈ ਨਹੀਂ ਜੀ।
ਅੱਛਾ।
ਕੋਈ ਮਤਲਬ ਇੱਕ ਵੀ ਕੰਮ ਮੈਂ ਚੈਲੰਜ ਕਰਦਾ, ਮੇਰੀ ਵਾਈਫ ਨੇ ਲੱਖਾਂ ਰੁਪਈਆ ਖਰਚਿਆ ਜੀ,
ਅੱਛਾ। ਹੂੰ।
ਮੰਤਰੀ ਸਾਹਿਬ ਨੇ ਲੱਖਾਂ ਰੁਪਈਆ ਲਿਆ ਇਲੈਕਸ਼ਨਾਂ 'ਚ ਇਹਨਾਂ ਤੋਂ।
ਅੱਛਾ ਜੀ।
ਇੱਕ ਵੀ ਸਿੰਗਲ ਇੱਕ ਰੁਪਈਏ ਦਾ ਕੰਮ ਮੈਡਮ ਦਾ ਇਹਨਾਂ ਨੇ ਕੀਤਾ ਹੋਵੇ ਪੂਰੀ ਪਾਰਟੀ ਨੇ,
ਹਾਂਜੀ।
ਤਾਂ ਤਾਂ ਲਾਹਨਤ ਹੈ ਸਾਡੇ ਦੇ ਉੱਪਰ। ਇੱਕ ਰੁਪਈਏ ਦਾ ਕੰਮ ਜਿੰਨੇ ਵੀ ਮੈਡਮ ਪੋਲੀਟਿਕਸ 'ਚ ਤਾਂ ਇੱਕ ਸੋਸ਼ਲ ਵਰਕਰ ਨੇ, ਉਹ ਵੀ ਭੈਣਾਂ ਨੂੰ ਇਨਸਾਫ ਦਿਵਾਇਆ।
ਹਾਂਜੀ।
ਪੰਜਾਬ ਪੁਲਿਸ 'ਚ ਜਿਹੜਾ ਵੂਮਨ ਵਿੰਗ ਹੈ ਨਾ ਜੀ ਆਪਣਾ ਵੂਮਨ ਸੈੱਲ, ਇਹਨਾਂ ਨੂੰ ਐਸ ਐਸ ਪੀ ਨੇ ਸਨਮਾਨਿਤ ਕੀਤਾ।
ਹੂੰ ਹੂੰ
ਦੋ ਤੋਂ ਤਿੰਨ ਦਿਨ 'ਚ ਕੇਸ ਹੱਲ ਕਰ ਦਿੰਦੇ ਆ ਡੋਮੈਸਟਿਕ ਵਾਇਲੈਂਸ ਦਾ।
ਹੂੰ
ਹੜ੍ਹਾਂ 'ਚ ਇੰਨਾ ਕੰਮ ਕੀਤਾ, ਲੰਪੀ ਸਕਿਨ ਆਈ ਗਊਆਂ ਦੀ, ਉਹ 'ਚ ਇੰਨਾ ਕੰਮ ਕੀਤਾ।
ਹੂੰ।
ਬੱਚਿਆਂ ਵਾਸਤੇ ਆਪਣੀ ਸਾਰੀ ਕਮਾਈ ਲਾਤੀ ਜਦੋਂ ਇਹਨਾਂ ਦੀ ਬੇਟੀ ਨੂੰ।
ਨਹੀਂ, ਮੈਂ ਇਹੀ ਇਹੀ ਤਾਂ ਇਹੀ ਤਾਂ ਗੱਲ ਹੈ ਜਿੰਦਲ ਸਾਹਿਬ, ਤੁਸੀਂ ਜਿੰਨਾ ਦੱਸ ਰਹੇ ਹੋ ਤੁਹਾਡੀ ਪਤਨੀ ਨੇ ਆਮ ਆਦਮੀ ਪਾਰਟੀ ਲਈ ਕੰਮ ਕੀਤਾ, ਫਿਰ ਆਮ ਆਦਮੀ ਪਾਰਟੀ ਤੇ ਸਰਕਾਰ ਤੁਹਾਡੇ ਨਾਲ ਜੇ ਨਹੀਂ ਖੜੀ ਤਾਂ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਉਹਨਾਂ ਨੂੰ ਅਹੁਦੇ ਤੋਂ ਤੁਹਾਡੀ ਪਤਨੀ ਨੂੰ ਆਮ ਆਦਮੀ ਪਾਰਟੀ ਨੇ ਸਸਪੈਂਡ ਕਰ ਦਿੱਤਾ ਹੈ, ਇਹਦੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ, ਉਹ ਭਾਈ ਸਾਹਿਬ ਮੈਡਮ ਦੀ ਆਵਾਜ਼ ਦੱਬਣਾ ਚਾਹੁੰਦੇ ਨੇ ਜੋ ਸਾਡੇ ਇੱਥੇ ਲੋਕਲ ਪਟਿਆਲਾ ਰੂਰਲ ਦੇ ਹੈ ਨਾ ਜੀ ਕਾਕਾ ਜੀ, ਮਤਲਬ ਉਹ ਆਵਾਜ਼ ਨੂੰ ਦੱਬਣਾ ਚਾਹੁੰਦੇ ਆ, ਦਬਾਉਣਾ ਚਾਹੁੰਦੇ ਆ ਵੀ ਸੱਚਾਈ ਕਿਤੇ ਸਾਹਮਣੇ ਨਾ ਆ ਜੇ ਸਾਡੀ, ਵੀ ਤਿੰਨ ਸਾਲ ਇਹਨਾਂ ਨੇ ਮੈਡਮ ਨੂੰ ਕਿੱਦਾਂ ਤੰਗ ਕਰਿਆ। ਸਮਝਦੇ ਹੋ ਗੱਲ ਮੇਰੀ? ਉਹ ਦੱਬਣਾ ਚਾਹੁੰਦੇ ਆ ਵੀ ਇਹਨੂੰ ਖੁੰਝੇ ਲਾ ਕੇ ਬਿਲਕੁਲ ਸ਼ੁਰੂ ਤੋਂ ਹੀ ਉਹ ਇੱਦਾਂ ਕਰ ਰਿਹਾ ਵੀ ਜਾਂ ਤਾਂ ਸਾਡੇ ਨਾਲ ਕੰਪਰੋਮਾਈਜ਼ ਕਰੋ, ਨਹੀਂ ਤੁਹਾਨੂੰ ਅਸੀਂ ਖੁੱਡੇ ਲਾਈਨ ਲਾਵਾਂਗੇ, ਟੰਗਾਂਗੇ, ਧਮਕੀਆਂ ਦਿੰਦੇ ਆ।
ਹਾਂਜੀ ਹਾਂਜੀ। ਹੂੰ
ਉਹ ਸਬੂਤ ਵੀ ਬੜੀ ਜਲਦੀ ਅਸੀਂ ਆਪਣੇ ਯਾਰ ਦੋਸਤਾਂ ਨੂੰ ਸਰਕੂਲੇਟ ਕਰਤੇ ਆ ਲੋਕਲ, ਵੀ ਇਹ ਸਾਡੇ ਤੇ ਕੋਈ ਹਮਲਾ ਹੋ ਜਾਂਦਾ, ਤੁਸੀਂ ਭਾਈ ਮੀਡੀਆ 'ਚ ਰੱਖ ਦੇਣੇ ਆ।
ਹੂੰ ਹੂੰ
ਉਹ ਸਬੂਤ ਐਸੇ ਹੈ ਉਹ ਜਿਹੜੇ ਨਾਲ ਪੂਰਾ ਮਤਲਬ ਪੰਜਾਬ ਨਹੀਂ ਹਿੰਦੁਸਤਾਨ ਹਿੱਲ ਜਾਣਾ।
ਹੂੰ ਹੂੰ ਹੂੰ
ਸਮਝਦੇ ਹੋ ਗੱਲ ਮੇਰੀ? ਵੀ ਇੱਕ ਆਮ ਆਮ ਕਰਕੇ, ਸਮਝਦੇ ਹੋ ਗੱਲ ਮੇਰੀ, ਭੈਣਾਂ ਬੇਟੀਆਂ ਨਾਲ ਕੀ ਕਰ ਰਹੇ ਨੇ ਇਹ ਆਪਣੇ ਦਫ਼ਤਰਾਂ 'ਚ ਬਿਠਾ ਕੇ,
ਹੂੰ ਅੱਛਾ, ਬੜੇ ਗੰਭੀਰ ਇਸ਼ਾਰੇ ਆ ਜੀ ਤੁਹਾਡੇ, ਵੱਡੇ ਦੋਸ਼ਾਂ ਵੱਲ ਇਸ਼ਾਰੇ ਆ ਤੁਹਾਡੀਆਂ ਗੱਲਾਂ ਦੇ।
ਉਹ ਸਾਰਾ ਕੁਝ ਸਾਹਮਣੇ ਆ ਜਾਣਾ ਜੀ। ਵੱਡੇ ਵੱਡੇ ਜੀ, ਵੱਡੇ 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 ਦੋਸ਼ ਸਿਰੇ ਦੇ,
ਹੂੰ ਹੂੰ ਠੀਕ ਹੈ।
ਸਮਝਦੇ ਹੋ? ਹੁਣ ਇਹ ਮੈਡਮ ਨੇ ਇਹਨਾਂ ਨਾਲ ਸਮਝੌਤਾ ਨਹੀਂ ਕੀਤਾ, ਆਪਣੀ ਇੱਜ਼ਤ ਆਬਰੂ ਬਚਾ ਕੇ ਰੱਖੀ, ਤਾਂ ਇਹ ਕ੍ਰਿਮੀਨਲ ਕੰਸਪੀਰੈਂਸੀ ਰੱਖੀ।
ਹੂੰ
ਉਹ ਮੋਬਾਈਲ ਵਾਲਾ ਤਾਂ ਇੱਕ ਮੋਹਰਾ ਸੀ,
ਹੂੰ
ਸਮਝਦੇ ਹੋ ਗੱਲ ਮੇਰੀ?
ਹੂੰ ਹੂੰ
ਉਹਨੇ ਤਾਂ ਲਿਖ ਕੇ ਦਿੱਤਾ ਵੀ ਮੈਨੇ ਮੋਬਾਈਲ ਖਰਾਬ ਕਰਿਆ,
ਹੂੰ
ਉਹ ਲਿਖ ਕੇ ਦੇ ਕੇ ਗਿਆ ਵੀ ਮੈਨੂੰ ਉਹ ਬੇਟਾ ਉਹਨਾਂ ਦਾ ਮੈਨੂੰ ਫੋਨ ਆਇਆ, ਉਹਨੇ ਕਿਹਾ ਵੀ ਤੂੰ ਸਮਝੌਤਾ ਨਹੀਂ ਕਰਨਾ ਭਾਈ, ਤੂੰ ਮਾਫੀ ਨਹੀਂ ਮੰਗਣੀ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਆਪਾਂ ਇਹਨਾਂ ਨੂੰ ਖਤਮ ਕਰਨਾ ਮੀਆਂ ਬੀਬੀ ਨੂੰ।
ਅੱਛਾ, ਠੀਕ ਹੈ, ਠੀਕ ਹੈ। ਨਹੀਂ, ਇਹ ਮਾਮਲਾ ਤੁਸੀਂ ਕਿਸੇ ਮੰਤਰੀ ਕੋਲ, ਕਿਸੇ ਹੋਰ ਮੰਤਰੀ ਕੋਲ ਨਹੀਂ ਰੱਖਿਆ ਜਾਂ ਤੁਹਾਡੇ ਨਾਲ ਜੋ ਪਾਰਟੀ ਦੇ ਵਿੱਚ ਹੋ ਰਿਹਾ?
ਹਾਂਜੀ, ਉਹ ਭਾਈ ਸਾਹਿਬ ਕੋਈ ਸੁਣਦਾ ਹੀ ਨਹੀਂ, ਭਾਈ ਸਾਹਿਬ ਕੋਈ ਸੁਣਦਾ ਹੀ ਨਹੀਂ।
ਜੇ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਕੋਈ ਸੁਣਦਾ ਹੀ ਨਹੀਂ ਤੇ ਫਿਰ ਆਮ ਆਦਮੀ ਪਾਰਟੀ ਨਾਲ ਆਉਣ ਵਾਲੇ ਟਾਈਮ 'ਚ ਕੰਮ ਕੌਣ ਕਰੂਗਾ?
ਤੁਸੀਂ ਅੱਜ ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ,
ਨਹੀਂ, ਮੇਰਾ ਸਵਾਲ ਇਹ ਹੈ ਜੀ, ਫਿਰ ਆਉਣ ਵਾਲੇ ਟਾਈਮ 'ਚ ਆਮ ਆਦਮੀ ਪਾਰਟੀ 'ਚ ਕੰਮ ਕੌਣ ਕਰੂਗਾ?
ਤੁਸੀਂ ਸੁਣੋ ਨਾ, ਸੁਣੋ ਭਾਈ ਸਾਹਿਬ, ਡਾਕਟਰ ਸਾਹਿਬ ਸੁਣੋ, ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ।
ਜੀ
ਦੇਖੋ ਫੇਸ ਆਪਣੇ ਗੂਗਲ ਦੇ ਉੱਪਰ ਸਾਰੇ ਪਾਰਟੀਆਂ ਦੇ ਮੰਤਰੀਆਂ ਦੇ, ਐਮ ਐਲ ਏਆਂ ਦੇ ਨੰਬਰ ਹੁੰਦੇ ਆ। ਤੁਸੀਂ ਕਿਸੇ ਪਾਰਟੀ ਦੇ ਬੰਦੇ ਨੂੰ ਫੋਨ ਕਰੋ, ਉਹਨੇ ਫੋਨ ਚੱਕ ਲੈਣਾ ਤੁਹਾਡਾ।
ਹਾਂਜੀ।
ਕਿਸੇ ਪ੍ਰਧਾਨ ਨੂੰ ਫੋਨ ਕਰ ਲਓ, ਠੀਕ ਹੈ ਜੀ, ਹੋਮ ਮਿਨਿਸਟਰ ਆਫ ਇੰਡੀਆ ਨੂੰ ਫੋਨ ਕਰ ਲਓ, ਉਹਨੇ ਤੁਹਾਡਾ ਫੋਨ ਚੱਕ ਲੈਣਾ, ਨਹੀਂ ਅੱਧੇ ਘੰਟੇ ਬਾਅਦ ਦੁਬਾਰਾ ਆ ਜਾਏਗਾ।
ਹੂੰ ਹਾਂ ਹੂੰ ਹੂੰ
ਤੁਸੀਂ ਇਹਨਾਂ ਦੇ ਕਿਸੇ ਐਮ ਐਲ ਏ ਨੂੰ ਫੋਨ ਕਰ ਲਓ, ਕਿਸੇ ਮੰਤਰੀ ਨੂੰ ਫੋਨ ਕਰ ਲਓ, ਕਿਸੇ ਮੁੱਖ ਮੰਤਰੀ ਦੇ ਪੀਏ ਨੂੰ ਕਰ ਲਓ।
ਹੂੰ ਇਹ ਗੱਲ ਵਾਜਬ ਹੈ ਤੁਹਾਡੀ। ਇਹ ਮੇਰਾ ਤਜਰਬਾ ਨਿੱਜੀ ਵੀ ਹੈ ਜੀ, ਉਹ ਫੋਨ ਨਹੀਂ ਚੱਕਦੇ। ਆਮ ਆਦਮੀ ਪਾਰਟੀ ਦੇ ਐਮ ਐਲ ਏ ਜਿੱਤਣ ਤੋਂ ਲਗਭਗ ਦੋ ਤਿੰਨ ਮਹੀਨੇ ਤੋਂ ਬਾਅਦ ਫੋਨ ਚੱਕਣੇ ਬੰਦ ਕਰ ਗਏ ਸੀ, ਪੱਤਰਕਾਰਾਂ ਦੇ ਵੀ ਨਹੀਂ ਚੱਕਦੇ ਛੇਤੀ।
ਹਾਂਜੀ, ਤੇ ਇਹਨਾਂ ਨੂੰ ਮਿਲਣਾ ਹੁੰਦਾ ਨਾ ਜੀ, ਅਪੁਆਇੰਟਮੈਂਟ ਲੈਣੀ ਪੈਂਦੀ ਹੈ, ਇੱਕ ਅਪੁਆਇੰਟਮੈਂਟ ਮਿਲਦੀ ਹੈ ਇਹਨਾਂ ਦੀ ਮਿਲਣ ਮਿਲਣ ਦੀ, ਜਿਹੜੀ ਕਿ ਮੈਂ ਕੇਜਰੀਵਾਲ ਸਾਹਿਬ ਨੂੰ ਮੈਡਮ ਨੇ ਮਿਲਣ ਵਾਸਤੇ ਸਾਲ ਤੋਂ ਵੱਧ ਹੋ ਗਿਆ ਪਾਈ ਨੂੰ, ਉਹ ਸਾਰੀ ਗੱਲ ਦੱਸਣ ਵਾਸਤੇ ਵੀ ਭਾਈ ਇਹ ਮੇਰੇ ਨਾਲ ਕੀ ਕਰਨ ਨੂੰ ਫਿਰ ਰਹੇ ਨੇ, ਮੇਰੀ ਜਾਨ ਮਾਲ ਬਚਾਈ ਜਾਵੇ, ਪਰ ਉਹ ਅਪੁਆਇੰਟਮੈਂਟ ਨਹੀਂ ਮਿਲੀ ਅੱਜ ਤੱਕ।
ਹੂੰ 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 ਮਤਲਬ ਆਮ ਆਦਮੀ ਪਾਰਟੀ 'ਚ ਕੰਮ ਕਰਨਾ ਫਿਰ ਤੁਹਾਨੂੰ ਮਹਿੰਗਾ ਪੈ ਗਿਆ?
ਮੈਂ ਕਿਹਾ ਭਾਈ ਸਾਹਿਬ ਸਾਡੀ ਤਾਂ ਹੁਣ ਜਾਨ ਹੀ ਚਲੀ ਜਾਣੀ ਹੈ, ਸਾਨੂੰ ਪਤਾ ਵੀ ਸਾਨੂੰ ਇਹਨਾਂ ਨੇ ਮਰਵਾ ਦੇਣਾ।
ਅੱਛਾ, ਬਹੁਤ ਵੱਡੀ ਗੱਲ ਕਹਿ ਰਹੇ ਹੋ ਜੀ ਤੁਸੀਂ, ਵੱਡਾ ਦੋਸ਼ ਹੈ।
ਹਾਂ ਹਾਂ ਪੱਕੀ ਭਾਈ ਸਾਹਿਬ, ਭਾਈ ਸਾਹਿਬ ਡੈਡ ਸ਼ੋਰ, ਜਦੋਂ ਕੋਈ ਸੁਣਵਾਈ ਹੈ ਨਹੀਂ।
ਅੱਛਾ, ਤੁਹਾਨੂੰ ਇੱਥੋਂ ਤੱਕ ਡਰ ਹੈ ਵੀ ਇਹ ਤੁਹਾਨੂੰ ਮਰਵਾ ਸਕਦੀ ਆਮ ਆਦਮੀ ਪਾਰਟੀ?
ਭਾਈ ਸਾਹਿਬ ਡਰ ਨਹੀਂ, ਡੈਡ ਸ਼ੋਰ ਹਾਂ ਅਸੀਂ, ਅਸੀਂ ਦਿਨ ਗਿਣ ਰਹੇ ਹਾਂ ਆਪਣੇ।
ਅੱਛਾ, ਇਹ ਤਾਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਜੀ ਤੁਸੀਂ।
ਹਾਂ ਜੀ ਹਾਂ, ਅਸੀਂ ਦਿਨ ਗਿਣ ਰਹੇ ਹਾਂ ਭਾਈ ਸਾਹਿਬ। ਸਾਡੇ ਖਿਲਾਫ ਕ੍ਰਿਮੀਨਲ ਸਾਜ਼ਿਸ਼ ਹੋਈ ਹੈ। ਮੇਰੀ ਵਾਈਫ ਨਾਲ ਇਹਨਾਂ ਨੇ ਜੋ ਦਫ਼ਤਰ 'ਚ ਲੇਡੀਜ਼ ਨਾਲ ਹੁੰਦਾ ਨਾ, ਬਿਠਾ ਕੇ ਕਰਿਆ, ਫਿਰ ਦਫ਼ਤਰ 'ਚ ਬੈਠਣਾ ਬੰਦ ਕਰਤਾ।
ਹੂੰ ਹੂੰ
ਮੇਰੀ ਵਾਈਫ ਤਾਂ ਦਫ਼ਤਰ 'ਚ ਵੜਦੀ ਨਹੀਂ ਸੀ, ਡਰਦੀ ਇਹਨਾਂ ਦੇ।
ਨਹੀਂ, ਜੇਕਰ ਤੁਹਾਡੀ ਵਾਈਫ ਦੇ ਨਾਲ ਲੇਡੀਜ਼ ਨਾਲ ਜੋ ਗਲਤ ਕਰਨ ਦੀ ਕੋਸ਼ਿਸ਼ ਹੁੰਦੀ ਆ ਉਹ ਹੋਇਆ, ਜੇ ਹੋਇਆ ਤਾਂ ਤੁਸੀਂ ਫਿਰ ਇਹਦੀ ਸ਼ਿਕਾਇਤ ਕਿਉਂ ਨਹੀਂ ਕੀਤੀ ਪੁਲਿਸ ਨੂੰ ਜਾਂ ਕਿਤੇ ਵੀ?
ਹਾਂਜੀ ਭਾਈ ਸਾਹਿਬ, ਧਮਕੀਆਂ, ਬੱਚੇ ਬਚਾਣੇ ਆ ਆਪਣੇ। ਪੁਲਿਸ ਨੂੰ ਜਦੋਂ ਸ਼ਿਕਾਇਤ ਕੀਤੀ ਤਾਂ ਹਾਲ ਦੇਖੋ ਕੀ ਹੋ ਰਿਹਾ।
ਹੂੰ
ਲੇਡੀਜ਼ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਉੱਥੇ ਧਰਨੇ 'ਤੇ ਬੈਠੀਆਂ ਰਹੀਆਂ, ਮਾਵਾਂ ਭੈਣਾਂ ਜਿਨ੍ਹਾਂ ਦੇ ਗੋਡੇ ਦੁਖਦੇ ਸੀ ਵਿਚਾਰੀਆਂ ਦੇ ਖੜੇ ਨਹੀਂ ਹੋਏ ਜਾ ਰਹੇ ਸੀ, ਅਗਲੇ ਦਿਨ ਧੁੱਪ 'ਚ ਵੀ ਬੈਠੀਆਂ। ਤੁਸੀਂ ਦੇਖੋ, ਬੰਦੇ ਨੂੰ ਬੁਲਾਇਆ ਤੱਕ ਨਹੀਂ।
ਹੂੰ ਹੂੰ ਹੂੰ
ਤੁਸੀਂ ਮੈਡਮ ਦੇ ਬਿਆਨ ਸੁਣੋ, ਮੈਡਮ ਤਾਂ ਸਿਰਫ ਇਹ ਕਹਿ ਰਹੇ ਸੀ ਵੀ ਕੰਪਰੋਮਾਈਜ਼ ਕਰਾਓ ਭਾਈ, ਇਹ ਤੋਂ ਲਿਖ ਕੇ ਲੈ ਲਓ
ਹੂੰ ਹੂੰ
ਵੀ ਇਹਨੇ ਮੋਬਾਈਲ ਦਾ ਮਿਸਯੂਜ਼ ਨਹੀਂ ਕੀਤਾ।
ਹੂੰ
ਅਸੀਂ ਇੱਕ ਪੈਸੇ ਦਾ ਪੁਲਿਸ ਨੂੰ ਸਵਾਲ ਨਹੀਂ ਪਾਇਆ, ਸਾਨੂੰ ਕੀ ਪੈਸੇ ਦੇਗਾ ਉਹ ਦੱਸੋ? ਸਾਡੀ ਅੱਧੀ ਫੈਮਿਲੀ ਬਾਹਰ ਬੈਠੀ ਆ ਫੋਰਨ 'ਚ, ਲੰਡਨ।
ਹੂੰ ਹੂੰ
ਅਸੀਂ ਫਿਰੋਜ਼ਪੁਰ ਬਿਰਧ ਆਸ਼ਰਮ ਬਣਾਇਆ ਹੋਇਆ, ਅਸੀਂ ਤਾਂ ਬਾਏ ਬਰਥ ਆਜ਼ਾਦੀ ਦੀ ਲੜਾਈ ਲੜੀ ਹੈ ਸਾਡੇ ਬਜ਼ੁਰਗਾਂ ਨੇ।
ਹੂੰ ਹੂੰ
ਬਜ਼ੁਰਗਾਂ ਵਾਸਤੇ ਫਿਰੋਜ਼ਪੁਰ ਅਸੀਂ ਕਿੰਨੇ ਏਕੜ ਦੇ ਵਿੱਚ ਦਾ ਬਿਰਧ ਆਸ਼ਰਮ ਬਣਾਇਆ ਹੋਇਆ। ਮੇਰੇ ਸਹੁਰਾ ਸਾਹਿਬ ਨੇ ਅੱਖਾਂ ਦਾ ਹਸਪਤਾਲ ਬਣਾਇਆ ਪੂਰੇ।
ਅੱਛਾ, ਕਿਹੜੀ ਜਗ੍ਹਾ?
ਮੇਰੀ ਵਾਈਫ ਫਿਰੋਜ਼ਪੁਰ ਜੀ,
ਅੱਛਾ, ਠੀਕ ਹੈ,
ਵਾਈਫ ਮੇਰੀ ਫਿਰੋਜ਼ਪੁਰ ਦੀ ਹੈ ਨਾ ਜੀ, ਮੈਡਮ ਸ਼ਵੇਤਾ ਜਿੰਦਲ। ਪੂਰੇ ਮੇਰੀ ਵਾਈਫ ਨੇ ਆਪਣੀ ਸਾਰੀ ਕਮਾਈ ਲਾਤੀ ਜਦੋਂ ਇਹਦੀ ਬੇਟੀ ਨੂੰ ਐਡਮਿਸ਼ਨ ਮਿਲੀ ਨਾ ਡਾਕਟਰੀ 'ਚ, ਪੂਰੇ ਪੀਂਘਾਂ ਵਾਲਾ ਪਾਰਕ ਬਣਾਇਆ ਬੱਚਿਆਂ ਵਾਸਤੇ ਖੇਡਣ ਵਾਸਤੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਸਾਨੂੰ ਉਹ ਕੀ ਪੈਸੇ ਦੇਗਾ ਦੱਸੋ? ਅਸੀਂ ਪੈਸਿਆਂ ਦਾ ਕਰਨਾ ਕੀ ਹੈ? ਅਸੀਂ ਤਾਂ ਸੁੱਕੀਆਂ ਰੋਟੀਆਂ ਖਾਂਦੇ ਹਾਂ ਭਾਈ ਸਾਹਿਬ ਦੋ, ਨਾ ਕੋਈ ਅੰਡਾ ਨਾ ਕੋਈ ਮੀਟ, ਸਾਨੂੰ ਕੋਈ ਆਦਤ ਨਹੀਂ ਹੈ ਗੰਦੀ ਮਾੜੀ, ਸੇਵਾ ਕਰਦੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ ਜੀ।
ਨਾ ਸਾਨੂੰ ਕੋਈ ਉਹ ਹੈ, ਸਾਨੂੰ ਕੁਛ ਨਹੀਂ। ਜਿੰਨੀ ਪਰਮਾਤਮਾ ਨੇ ਜ਼ਿੰਦਗੀ ਲਿਖੀ ਹੈ ਨਾ ਜੀ,
ਹੂੰ
ਸਮਝਦੇ ਹੋ ਗੱਲ ਮੇਰੀ, ਉਨੀ ਅਸੀਂ ਦੇਖੋ ਆਪਣੀ ਸੇਵਾ 'ਚ ਜੀ ਹੈ। ਸਾਨੂੰ ਇੱਕ ਇਹੀ ਮਾਣ ਹੈ ਵੀ ਸਾਨੂੰ ਕੋਈ ਮਾੜਾ ਨਹੀਂ ਕਹਿੰਦਾ, ਸਾਡੀ ਕੋਈ ਕਸਮ ਨਹੀਂ ਖਾਂਦਾ, ਸਮਝਦੇ ਹੋ?
ਨਹੀਂ, ਤੁਹਾਨੂੰ ਭਗਵੰਤ ਮਾਨ ਸਾਹਿਬ ਤੋਂ ਵੀ ਕੋਈ ਇਨਸਾਫ ਦੀ ਉਮੀਦ ਨਹੀਂ ਹੈ?
ਉਹ ਸਾਰੇ ਉਮੀਦ ਤਾਂ ਤਾਂ ਹੋਊ ਨਾ ਜੇ ਕੋਈ ਫੋਨ ਚੱਕੂ, ਕੋਈ ਵੜਨ ਦਊ।
ਅੱਛਾ, ਪਰ ਪਰ ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਵੀ ਅਸੀਂ ਤਾਂ ਆਮ ਆਦਮੀ ਸਰਕਾਰ ਆ, ਸਾਨੂੰ ਕੋਈ ਵੀ ਮਿਲ ਸਕਦਾ।
ਸਮਝਦੇ ਹੋ ਗੱਲ ਮੇਰੀ? ਇਹ ਤਾਂ ਅੰਨੇ ਦਰਵਾਜ਼ੇ ਆ ਉਹ ਸਾਰੇ, ਇਹ ਤਾਂ ਅੰਨੇ ਦਰਵਾਜ਼ੇ ਤਾਂ ਖੁੱਲ੍ਹਦੇ ਹੀ ਨਹੀਂ, ਪਤਾ ਹੀ ਨਹੀਂ, ਦੇਖੀ ਨਹੀਂ ਵੀ ਇਹ ਖੁੱਲ੍ਹਦੇ ਕਿਹਨੇ ਆ।
ਅੱਛਾ
ਮੈਂ ਬਿਜ਼ਨਸਮੈਨ ਆ, ਬਾਦਲ ਸਾਹਿਬ ਮੈਨੂੰ ਨਾਲ ਬਿਠਾਉਂਦੇ ਤੇ ਸਟੇਜ 'ਤੇ,
ਅੱਛਾ।
ਮਹਾਰਾਣੀ ਸਾਹਿਬ ਮੈਨੂੰ ਬਿਠਾ ਕੇ ਚਾਹ ਪਿਲਾਉਂਦੇ ਤੇ।
ਹੂੰ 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 ਠੀਕ ਹੈ।
ਆਮ ਲੋਕ ਤਾਂ ਉਹ ਸੀ, ਇਹ ਥੋੜ੍ਹੀ ਆਮ ਲੋਕ ਨੇ। ਤੁਹਾਨੂੰ ਕਿਹਨੇ ਕਹਿਤਾ ਇਹ ਆਮ ਲੋਕ ਨੇ?
ਤੇ ਫਿਰ ਤੁਸੀਂ ਇੱਧਰ ਆਏ ਕਿਉਂ ਜੀ ਉੱਧਰੋਂ ਛੱਡ ਕੇ?
ਕਿੱਧਰੋਂ ਜੀ? ਅਸੀਂ ਉਹਨਾਂ ਪਾਰਟੀਆਂ ਸੀ ਨਹੀਂ ਜੀ, ਅਸੀਂ ਤਾਂ ਕਿਸੇ 'ਚ ਵੀ ਨਹੀਂ ਸੀਗੇ। ਅਸੀਂ ਤਾਂ ਇਹਨਾਂ ਤੋਂ ਵੀ ਕੋਈ ਕੁਛ ਨਹੀਂ ਮੰਗਿਆ ਇਹਨਾਂ ਤੋਂ, ਇਹਨਾਂ ਨੇ ਆਪ ਅਹੁਦੇ ਦਿੱਤੇ ਆ ਜੀ। ਇਹਨਾਂ ਦੇ ਅਹੁਦੇ ਨੂੰ ਪੁੱਛਦਾ ਕੌਣ ਹੈ ਮੈਨੂੰ ਦੱਸੋ?
ਹੂੰ
ਕਿਸੇ ਵਰਕਰ ਦੀ, ਕਿਸੇ ਪਾਰਟੀ ਦੇ ਅਹੁਦੇਦਾਰ ਦੀ ਕੋਈ ਪੁੱਛ ਹੈ ਜੀ? ਇਹਨਾਂ ਨੇ ਸਾਰਾ ਤਾਂ ਸਿਸਟਮ ਕੈਪਚਰ ਕਰ ਰੱਖਿਆ, ਇਹ ਤਾਂ ਸ਼ੋਸ਼ਣ ਕਰ ਰਹੇ ਨੇ।
ਹੂੰ ਹੂੰ ਠੀਕ ਹੈ।
ਸਮਝਦੇ ਹੋ ਗੱਲ ਮੇਰੀ? ਇਹ ਕੀ ਕਰ ਰਹੇ ਨੇ ਭਾਈ ਸਾਹਿਬ? ਇਹ ਤਾਂ ਸ਼ੋਸ਼ਣ ਕਰ ਰਹੇ ਆ, ਜਿੱਥੇ ਮਾਵਾਂ ਭੈਣਾਂ ਨੂੰ ਹੱਥ ਪੈ ਰਿਹਾ, ਹੱਥ ਪੈ ਪਾ ਰਹੇ ਨੇ।
ਹੂੰ
ਅਸੀਂ ਸਾਰੇ ਸਬੂਤ ਦੇਤੇ ਆ ਲੋਕਾਂ ਨੂੰ। ਘੱਟੋ ਘੱਟ ਅੱਜ ਮੈਂ ਪੰਜਾਹ ਬੰਦਿਆਂ ਨੂੰ ਫੜਾ ਕੇ ਆਇਆ ਕਾਗਜ਼।
ਠੀਕ ਹੈ।
ਵੀ ਸਾਨੂੰ ਜੇ ਕੁਝ ਹੋ ਗਿਆ ਭਾਈ ਤੁਸੀਂ ਮੀਡੀਆ ਦੇ ਦਿਓ। ਇਹ ਤਾਂ ਬਹੁਤ ਵੱਡਾ ਮਤਲਬ।
ਠੀਕ ਹੈ ਜਿੰਦਲ ਸਾਹਿਬ, ਤੁਹਾਡਾ ਪੱਖ ਆ ਗਿਆ ਜੀ, ਅਸੀਂ ਤੁਹਾਡਾ ਪੱਖ ਰਿਕਾਰਡ ਕਰ ਲਿਆ ਤੇ ਇਸੇ ਤਰ੍ਹਾਂ ਅਸੀਂ ਆਪਣੇ ਚੈਨਲ ਦੇ ਉੱਪਰ ਚਲਾਵਾਂਗੇ।
ਹਾਂਜੀ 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 ਠੀਕ ਹੈ ਸਾਹਿਬ, ਠੀਕ ਹੈ, ਠੀਕ, thank you ਜੀ, thank you.
ਠੀਕ ਹੈ ਜੀ, ਓਕੇ ਓਕੇ ਜੀ, ਮਿਹਰਬਾਨੀ।